ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਿਕਾ ਦਲੀਪ ਕੌਰ ਟਿਵਾਣਾ ਜੀ ਦੀ ਲਿਖੀ ਹੋਈ ਸਵੈ ਜੀਵਨੀ nange paira da safari ਭਾਗ ਪੰਦਰਾਂ। ਸੁੱਖਾਂ ਸੁੱਖਦਿਆਂ ਵੀਰੇ ਦਾ ਜਨਮ ਹੋਇਆ। ਵੀਰਵਾਰ ਨੂੰ ਜੰਮਿਆ ਸੀ, ਇਸੇ ਲਈ ਉਹਦਾ ਨਾਂ ਬੀਰਿੰਦਰ ਰੱਖ ਲਿਆ ਗਿਆ, ਤਾਂ ਜੋ ਉਹ ਵੀਰਵਾਰ ਦੇ ਗ੍ਰਹਿ ਤੋਂ ਬਚਿਆ ਰਹੇ। ਜਨਮ ਦਾ ਟਾਈਮ ਦੇਖ ਕੇ ਬਿਸ਼ਨੇ ਪ੍ਰੋਹਤ ਨੇ ਉਹਦੀ ਜਨਮ ਪੱਤਰੀ ਬਣਾਈ। ਉਮਰ ਵਾਲਾ, ਕਿਸਮਤ ਵਾਲਾ, ਤੇਜ ਪ੍ਰਤਾਪ ਵਾਲਾ, ਭਾਗਵਾਨ ਪੁੱਤਰ ਹੈ ਜਜਮਾਨਣੀ। ਜਦੋਂ ਬਿਸ਼ਨੇ ਪ੍ਰੋਹਤ ਨੇ ਆਖਿਆ ਸੀ ਤਾਂ ਦਾਦੀ ਮਾਂ ਨੇ ਸੁਣ ਕੇ ਪੁੱਛਿਆ ਸੀ, ਪ੍ਰੋਹਤ ਜੀ ਕਿਸਮਤ 'ਚ ਵਿੱਦਿਆ ਵੀ ਹੈ ਕਿ ਨਹੀਂ? ਸਰਕਾਰੀ ਦਰਬਾਰੇ ਕੋਈ ਨੌਕਰੀ ਕਰੂ ਕਿ ਨਹੀਂ? ਉਹਦਾ ਮਤਲਬ ਸੀ ਕਿਧਰੇ ਵਿਹਲਾ ਰਹਿ ਕੇ ਆਪਣੇ ਪਿਓ ਵਾਂਗੂ ਸ਼ਰਾਬ ਹੀ ਤਾਂ ਨਹੀਂ ਪੀਆ ਕਰੂ। ਰਾਸ਼ੀ ਨਾਨਕਿਆਂ ਤੇ ਗਈ ਹੈ, ਵਿੱਦਿਆ ਤਾਂ ਕੰਮ ਹੀ ਲੱਗਦੀ ਹੈ। ਊਂ ਭਾਗਾਂ ਵਾਲਾ ਪੁੱਤਰ ਹੋਊ, ਘਰ ਨੂੰ ਪਿਛਾਂਹ ਨਹੀਂ ਅਗਾਂਹ ਲਿਜਾਣ ਵਾਲਾ ਹੋਊ। ਜਦੋਂ ਬਿਸ਼ਨੇ ਪ੍ਰੋਹਤ ਨੇ ਆਖਿਆ ਸੀ ਤਾਂ ਦਾਦੀ ਮਾਂ ਚਿੰਤਾਤੁਰ ਜਿਹੀ ਹੋ ਗਈ ਸੀ। ਪ੍ਰੋਹਤ ਜੀ ਤੁਸੀਂ ਤਾਂ ਧਰਮਾਤਮਾ ਬੰਦੇ ਹੋ, ਭਜਨ ਪਾਠ ਕਰਨ ਵਾਲੇ ਹੋ। ਆਖੇ ਭਗਤ ਦੀ ਤਾਂ ਭਗਵਾਨ ਵੀ ਨਹੀਂ ਮੋੜਦਾ, ਕੋਈ ਉਪਾਅ ਕਰੋ, ਮੇਰਾ ਪੁੱਤ ਲਾਇਕ ਹੋਵੇ। ਬੀਬੀ ਨੇ ਘੁੰਡ ਵਿੱਚੋਂ ਹੀ ਆਖਿਆ, ਜਾਣੀ ਤਰਲਾ ਕੀਤਾ ਸੀ। ਬਾਪੂ ਜੀ ਨੇ ਉਸ ਮੌਕੇ ਤੇ ਲੋਕਾਂ ਨੂੰ ਬਹੁਤ ਹੀ ਸ਼ਰਾਬ ਪਿਲਾਈ ਸੀ। ਅਖੇ ਕੀ ਯਾਦ ਰੱਖੋਗੇ, ਸਰਦਾਰ ਕਾਕਾ ਸਿੰਘ ਦੇ ਘਰ ਮੁੰਡਾ ਹੋਇਆ। ਉਸ ਦਿਨ ਬਹੁਤ ਪੀ ਕੇ ਉਹਨਾਂ ਨੇ ਸ਼ਰੀਕੇ ਵਾਲਿਆਂ ਨੂੰ ਲਲਕਾਰਿਆ ਸੀ, ਅਖੇ ਆਜੋ ਜਿਹਨੇ ਆਉਣਾ, ਵੱਡੇ ਸੂਰਮੇ ਨੇ। ਹੁਣ ਨਹੀਂ ਮੈਂ ਮਰਨ ਤੋਂ ਡਰਦਾ, ਜੰਮ ਪਿਆ ਮੇਰੇ ਮਗਰ ਖੜੋਣ ਵਾਲਾ ਤੁਹਾਡਾ ਪਤੰਦਰ। ਦਾਦੀ ਮਾਂ ਨੇ ਕਣਕ ਗੁੜ ਦੀਆਂ ਬੋਰੀਆਂ ਖੋਲ੍ਹ ਦਿੱਤੀਆਂ ਸੀ ਗਰੀਬ ਗੁਰਬੇ ਲਈ। ਲਾਗੀ ਤੱਥੀ ਰੁਪਇਆਂ ਦੇ ਨਾਲ ਕੁੜਤੀ, ਝੋਨੇ, ਫੁਲਕਾਰੀਆਂ, ਖੇਸ ਤੇ ਮੂੰਹ ਮੰਗੀਆਂ ਚੀਜ਼ਾਂ ਲੈ ਕੇ ਗਏ ਸਨ। ਕਪੂਰੀ ਝੋਰ ਬਾਂਦਰਵਾਲ ਬਣਾ ਕੇ ਲਿਆਇਆ ਸੀ। ਰੋਡੂ ਛਿੰਬਾ, ਨਿੱਕੇ ਨਿੱਕੇ ਝੱਗੇ, ਸੁਨਿਆਰ ਘੁੰਗਰੂਆਂ ਵਾਲੀ ਤੜਾਗੀ ਦੇਣ ਆਇਆ ਸੀ ਤੇ ਤਰਖਾਣਾਂ ਦੀ ਬੁੜੀ ਰੰਗੀਨ ਗਡੀਰਾ ਲਈ ਆ ਰਹੀ ਸੀ। ਦਾਦੀ ਮਾਂ ਬੇਜੀ ਹੋਰਾਂ ਨੂੰ ਪੁੱਛ ਰਹੀ ਸੀ, ਤੁਸੀਂ ਕੁੜੀਓ ਤੁਰਦੀਆਂ ਮੱਝਾਂ ਲਓਗੀਆਂ ਕਿ ਮੱਝਾਂ ਦੇ ਥਾਂ ਪੈਸੇ ਲਓਗੀਆਂ? ਇਹ ਤਾਂ ਸਭ ਚੰਦਕੁਰ ਦੇ ਪਾਠ ਦਾ ਫਲ ਹੈ, ਰੱਬ ਨੇ ਇਹਦੀ ਸੁਣ ਲਈ, ਨਹੀਂ ਕੋਈ ਟਿਕਾਣਾ ਸੀ। ਤਾਈ ਰਲੀ ਆਖਦੀ।
ਬਹੁਤ ਪਹਿਲਾਂ ਪਿੰਡ ਵਿੱਚ ਤੀਆਂ ਵਿੱਚ ਕੁੜੀਆਂ ਤੋਂ ਮੈਂ ਬੋਲੀ ਸੁਣੀ ਸੀ, ਇੱਕ ਵੀਰ ਦੇਈਂ ਵੇ ਰੱਬਾ, ਸਹੁੰ ਖਾਣ ਨੂੰ ਬੜਾ ਚਿੱਤ ਕਰਦਾ। ਤੇ ਪਿੱਛੋਂ ਪਤਾ ਨਹੀਂ ਕਿੰਨੀ ਕੁ ਵਾਰ ਮੈਂ ਰੱਬ ਨੂੰ ਇਹੀ ਆਖਿਆ ਸੀ ਤੇ ਮੈਨੂੰ ਲੱਗਿਆ ਰੱਬ ਨੇ ਮੇਰੀ ਗੱਲ ਮੰਨ ਲਈ ਹੈ। ਦਾਦੀ ਮਾਂ ਨੇ ਅਨੇਕਾਂ ਸੁੱਖਣਾਂ ਦਿੱਤੀਆਂ ਜਿਹੜੀਆਂ ਉਹ ਹਰ ਵਾਰੀ ਸੁੱਖਦੀ ਰਹੀ ਸੀ, ਪਰ ਪੂਰੀਆਂ ਹੁਣ ਹੋਈਆਂ ਸਨ। ਕਿੰਨੇ ਹੀ ਧਾਗੇ ਤਵੀਤ ਉਹਨੇ ਕਰਵਾ ਕੇ ਵੀਰੇ ਦੇ ਗਲ ਵਿੱਚ ਪਾ ਦਿੱਤੇ। ਆਖਦੀ ਸੀ, ਥੁੜੋਂ ਦੀ ਚੀਜ਼ ਐ, ਮਸਾਂ ਮੇਰੇ ਘਰ ਦੀ ਬੱਤੀ ਨਾਲ ਬੱਤੀ ਲੱਗੀ ਐ। ਪਿੰਡ ਵਿੱਚ ਕਿਸੇ ਨੇ ਉਡਾ ਦਿੱਤਾ, ਪਟਿਆਲੇ ਹਸਪਤਾਲ ਵਿੱਚ ਅਸੀਂ ਕਿਸੇ ਨਾਲ ਕੁੜੀ ਵੱਟੇ ਮੁੰਡਾ ਲਿਆ, ਖ਼ਬਰ ਨਹੀਂ ਕਿਹਦਾ ਜਾਤ ਕੁਜਾਤ ਲਿਆਇਆ, ਨਾਲੇ ਖ਼ਬਰੇ ਕਿਹੋ ਜਿਹੇ ਮਾਂ-ਪਿਓ ਦਾ ਹੋਊ। ਸੰਤਾ ਸਿੰਘ ਤਾਏ ਦੀ ਘਰਵਾਲੀ ਬਚਨੀ ਤਾਈ ਲੋਕਾਂ ਨੂੰ ਆਖਦੀ ਸੀ, ਲੈ ਹੈ ਕਮਲੇ, ਅਸੀਂ ਆਪਣੀ ਧੀ ਭਲਾ ਕਿਸ ਨੂੰ ਦਿਆਂਗੇ? ਜੇ ਮੁੰਡਾ ਲੈਣਾ ਵੀ ਹੁੰਦਾ ਅਸੀਂ ਆਖ ਦਿੰਦੇ ਬਈ ਜੋੜੇ ਹੋਏ ਨੇ, ਇੱਕ ਮੁੰਡਾ ਤੇ ਇੱਕ ਕੁੜੀ। ਦਾਦੀ ਮਾਂ ਬਾਰ-ਬਾਰ ਆਖਦੀ, ਆਪਣੇ ਦਾਦੇ ਦੇ ਜਿਉਂਦਿਆਂ ਹੋ ਜਾਂਦਾ ਕਮਲਿਆ, ਤੇਰਾ ਸਭ ਕੁਝ ਉਵੇਂ ਦਾ ਉਵੇਂ ਰਹਿ ਜਾਂਦਾ। ਤੈਨੂੰ ਕੀ ਪਤਾ ਲੱਗੂ ਵੇ ਮੇਰੇ ਸ਼ੇਰ ਪੁੱਤਾ, ਬਈ ਤੂੰ ਕਿੱਡੇ ਦਾਦੇ ਦਾ ਪੋਤਾ ਏਂ। ਅੱਛਾ, ਰੱਬ ਦੀਆਂ ਮਰਜ਼ੀਆਂ ਨੇ। ਕਈ ਵਾਰ ਦਾਦੀ ਮਾਂ ਅੱਖਾਂ ਭਰ ਕੇ ਆਖਦੀ, ਕੋਈ ਨਹੀਂ ਦਾਦੀ ਮਾਂ, ਆਪਾਂ ਵੀਰੇ ਨੂੰ ਬਹੁਤ ਸਾਰਾ ਪੜ੍ਹਾ ਲਵਾਂਗੇ, ਵਲੈਤ ਪਾਸ ਕਰਵਾ ਲਵਾਂਗੇ, ਫੇਰ ਉਹ ਬੜਾ ਵੱਡਾ ਅਫਸਰ ਬਣ ਜਾਊ। ਬਾਕੀ ਘਰ ਜ਼ਮੀਨ ਜਾਇਦਾਦ ਬਥੇਰਾ ਕੁਝ ਹੈ ਉਸ ਲਈ। ਮੈਂ ਉਹਨੂੰ ਆਖਦੀ, ਪਰ ਬਿਸ਼ਨਾ ਪ੍ਰੋਹਤ ਤਾਂ ਆਖਦਾ ਇਹਦੀ ਰਾਸ਼ੀ ਨਾਨਕਿਆਂ ਤੇ ਗਈ ਹੈ, ਉਹ ਤਾਂ ਸਾਰੇ ਅਨਪੜ੍ਹ ਨੇ, ਇਹਨੇ ਕਿੱਥੇ ਪੜ੍ਹਨਾ ਏ, ਨਾਲੇ ਇਕੱਲਾ ਪੁੱਤ ਤਾਂ ਕਿਸੇ ਕਰਮਾਂ ਵਾਲੇ ਦਾ ਹੀ ਲਾਇਕ ਹੁੰਦਾ। ਉਹ ਬੜੇ ਵਿਸ਼ਵਾਸ ਨਾਲ ਆਖਦੀ, ਤੂੰ ਫਿਕਰ ਨਾ ਕਰ, ਮੈਂ ਆਪ ਉਹਨੂੰ ਨਾਲ ਸਕੂਲ ਲੈ ਜਾਇਆ ਕਰੂੰ। ਮੈਂ ਦਿਲਾਸਾ ਦੇਣਾ ਚਾਹਿਆ। ਜਦੋਂ ਤੂੰ ਇਹਨੇ ਵੱਡਾ ਹੋਣਾ, ਤੂੰ ਤਾਂ ਖ਼ਬਰ ਨਹੀਂ ਕਿਹੜੇ ਝਾੜ ਓਹਲੇ ਹੋਊ। ਪਰ ਤੂੰ ਮੇਰੀ ਧੀ ਇੱਕ ਗੱਲ ਯਾਦ ਰੱਖੀਂ, ਇਸ ਦਾ ਵਿਆਹ ਇਹੋ ਜਿਹੀ ਕੁੜੀ ਨਾਲ ਕਰਿਓ ਜਿਹਨੂੰ ਇਹ ਇਹ ਨਾ ਆਖੇ ਵੀ ਤੂੰ ਮੈਨੂੰ ਪਸੰਦ ਨਹੀਂ, ਘਰ ਭਾਵੇਂ ਉਹ ਕਿਸੇ ਦੀ ਹੋਵੇ। ਇੱਕ ਬਸ ਭਾਈ ਹੋਣ ਅਗਲੀ ਦੇ ਤਿੰਨ ਚਾਰ। ਲੈ ਦਾਦੀ ਮਾਂ, ਇਸ ਦੇ ਵੱਡਾ ਹੋਣ ਤੱਕ, ਵਿਆਹ ਹੋਣ ਤੱਕ ਅਸੀਂ ਤੈਨੂੰ ਮਰਨ ਹੀ ਨਹੀਂ ਦੇਣਾ, ਮੈਂ ਆਖਿਆ ਸੀ। ਹੁਣ ਮੈਂ ਜਿਉ ਕੇ ਵੀ ਕੀ ਕਰਨਾ, ਬਸ ਇਹੀ ਸੰਸਾ ਸੀ ਬਈ ਮੇਰੇ ਪੁੱਤ ਦੀ ਪਿੱਠ ਨੰਗੀ ਹੈ, ਹੁਣ ਮੈਂ ਸੁਖਾਲੀ ਮਰੂੰ। ਰੱਬ ਨੇ ਉਸ ਦੀ ਜੜ ਲਾਤੀ।
ਮੇਰਾ ਤੈਨੂੰ ਕੋਈ ਫਿਕਰ ਨਹੀਂ ਦਾਦੀ ਮਾਂ? ਧੀਆਂ ਨੇ ਤਾਂ ਆਪਣੇ ਕਰਮ ਖਾਣੇ ਹੁੰਦੇ ਨੇ, ਮਾਪੇ ਕੁਛ ਨਹੀਂ ਕਰ ਸਕਦੇ ਹੁੰਦੇ। ਸੀਤਾ ਏਡੇ ਧਰਮੀ ਰਾਜੇ ਜਨਕ ਦੀ ਧੀ ਸੀ, ਫੇਰ ਵੀ ਦੇਖ ਲੈ ਕੀ ਦਸੌਂਟੇ ਕੱਟੇ। ਤੇਰੇ ਜਿਹੋ ਜਿਹੇ ਲੇਖ ਹੋਣਗੇ, ਵਰਤ ਲਈਂ। ਤੁਹਾਡੇ ਲੇਖ ਚੰਗੇ ਹੁੰਦੇ, ਪਿਓ ਤੇਰਾ ਕਾਹਨੂੰ ਦਾਰੂ ਪੀਣ ਲੱਗਦਾ। ਲੋਕਾਂ ਨੇ ਇਹੀ ਆਖਣਾ ਬਈ ਸ਼ਰਾਬੀ ਪਿਓ ਦੀਆਂ ਧੀਆਂ ਨੇ। ਦਾਦੀ ਮਾਂ ਝੁਰਦੀ ਹੋਈ ਮੈਨੂੰ ਦੱਸ ਰਹੀ ਸੀ। ਉਸ ਵੇਲੇ ਇਸ ਗੱਲ ਦੇ ਬਹੁਤੇ ਅਰਥ ਮੈਨੂੰ ਸਮਝ ਨਹੀਂ ਸੀ ਲੱਗੇ, ਪਰ ਬੜੇ ਵਰ੍ਹਿਆਂ ਮਗਰੋਂ ਛੋਟੀ ਭੈਣ ਕਮਲ ਦਾ ਜਦੋਂ ਕਿਤੇ ਰਿਸ਼ਤਾ ਕੀਤਾ, ਇੱਕ ਦਿਨ ਉਹਦੀ ਸੱਸ ਆਖਣ ਲੱਗੀ, ਬੀਬਾ, ਸਾਨੂੰ ਤਾਂ ਬਥੇਰੇ ਲੋਕ ਆ ਆ ਕੇ ਆਖਦੇ ਸੀ ਵੀ ਸ਼ਰਾਬੀ ਪਿਓ ਦੀ ਧੀ ਹੈ, ਨਾਲੇ ਪੰਜ ਭੈਣਾਂ ਨੇ, ਕਿਹੜੇ ਉਹ ਵਿਹਾਰ ਤਿਹਾਰ ਕਰ ਦੇਣਗੇ। ਮੈਂ ਆਖਿਆ ਸਾਨੂੰ ਤਾਂ ਲੜਕੀ ਚੰਗੀ ਚਾਹੀਦੀ ਹੈ। ਬਹੁਤ ਮਨ ਹਰਖਿਆ, ਪਰ ਕਮਲ ਦੀ ਸੱਸ ਨੂੰ ਮੈਂ ਇੰਨਾ ਹੀ ਆਖਿਆ, ਆਂਟੀ ਜੀ, ਲੋਕਾਂ ਨੂੰ ਰੋਟੀ ਦਾ ਫਿਕਰ ਪਿਆ ਰਹਿੰਦਾ, ਜਿਹੜਾ ਬੰਦਾ ਸ਼ਰਾਬ ਪੀਂਦਾ ਪਿਆਉਂਦਾ ਉਹਦਾ ਇੰਨਾ ਵਿੱਤ ਹੋਊਗਾ ਨਾ। ਬਾਕੀ ਆਪਣੇ ਮੇਚ ਦੇ ਵਿਹਾਰ ਤਿਹਾਰ ਤਾਂ ਅਸੀਂ ਕਰਨੇ ਹੀ ਨੇ। ਨਹੀਂ ਤਾਂ ਤੁਸੀਂ ਆਪਣੇ ਮੇਚ ਦੇ ਦੱਸ ਦਿਓ। ਨਹੀਂ ਬੀਬਾ, ਮੈਂ ਤਾਂ ਲੋਕਾਂ ਦੀ ਗੱਲ ਕੀਤੀ ਹੈ, ਜਿਹਨੇ ਧੀ ਦੇਤੀ ਬਾਕੀ ਕੀ ਰਹਿ ਗਿਆ, ਉਹਨਾਂ ਆਖਿਆ ਸੀ। ਦਾਦੀ ਮਾਂ, ਤੂੰ ਮਰੀਂ ਨਾ, ਨਹੀਂ ਤਾਂ ਮੈਂ ਪਿੰਡ ਕਿਹਦੇ ਕੋਲ ਆਇਆ ਕਰੂੰ। ਮੈਂ ਬਹੁਤ ਉਦਾਸ ਹੋ ਕੇ ਦਾਦੀ ਮਾਂ ਨੂੰ ਆਖਿਆ ਸੀ, ਨਾ ਮੇਰੀ ਧੀ, ਮਾਪੇ ਕੋਈ ਸਦੇ ਨਹੀਂ ਬੈਠੇ ਰਹਿੰਦੇ। ਗੱਲ ਬਾਹਲੀ ਜੀ ਨੂੰ ਨਹੀਂ ਲਾਈਦੀ। ਜਿੱਦਣ ਦੇ ਤੇਰੇ ਬਾਬਾ ਜੀ ਤੁਰ ਗਏ, ਮੇਰਾ ਤਾਂ ਚਿੱਤ ਹੀ ਲੱਗਣਾ ਹਟ ਗਿਆ ਕਿਧਰੇ। ਭਾਗਾਂ ਵਾਲੀਆਂ ਆਪਣੇ ਆਦਮੀ ਦੇ ਹੱਥੀਂ ਜਾਂਦੀਆਂ ਨੇ। ਆਖ ਕੇ ਉਹ ਰੋ ਪਈ ਸੀ। ਮੈਂ ਵੀ ਰੋ ਪਈ। ਬਾਬਾ ਜੀ ਮੈਨੂੰ ਵੀ ਬਹੁਤ ਯਾਦ ਆਉਂਦੇ ਸੀ। ਫਿਰ ਦਾਦੀ ਮਾਂ ਮੈਨੂੰ ਵਰਾਉਣ ਲੱਗ ਪਈ, ਅਖੇ ਬੁੱਢਿਆਂ ਨੇ ਸਦੋਂ ਹੀ ਥੋੜ੍ਹੇ ਬੈਠੇ ਰਹਿਣਾ ਹੁੰਦਾ। ਸੁੱਖ ਨਾਲ ਜਿਉਂਦੇ ਰਹੇ ਤੇਰੇ ਬਾਪੂ ਜੀ, ਨਾਲ ਜੀਵੇ ਤੇਰਾ ਵੀਰ। ਮਾਪੇ ਤਾਂ ਰੁੱਤ ਰੁੱਤ ਦਾ ਮੇਵਾ ਹੁੰਦੇ ਨੇ, ਸਾਰੀ ਉਮਰ ਦੀ ਸਕੀਰੀ ਤਾਂ ਭਾਈਆਂ ਦੀ ਹੁੰਦੀ ਹੈ। ਸੁੱਖ ਨਾਲ ਰੱਬ ਨੇ ਤੈਨੂੰ ਵੀਰ ਦੇ ਦਿੱਤਾ। ਇਹਨਾਂ ਦਿਨਾਂ ਵਿੱਚ ਬਾਪੂ ਜੀ ਹੋਰ ਵਧੇਰੇ ਸ਼ਰਾਬ ਪੀਣ ਲੱਗ ਪਏ ਸਨ, ਜਿਵੇਂ ਹੁਣ ਉਹਨਾਂ ਨੂੰ ਆਪ ਦਾ ਫਿਕਰ ਹੀ ਨਹੀਂ ਸੀ ਰਹਿ ਗਿਆ। ਹੁਣ ਤਾਂ ਉਹਨਾਂ ਦੇ ਘਰ ਉਹਨਾਂ ਦੀ ਕੁੱਲ ਨੂੰ ਅਗਾਂਹ ਤੋਰਨ ਵਾਲਾ ਪੁੱਤਰ ਜੰਮ ਪਿਆ ਸੀ। ਇੱਕ ਦਿਨ ਆਥਣ ਵੇਲੇ ਬਾਪੂ ਜੀ ਚੁਬਾਰੇ ਚੋਂ ਹੇਠਾਂ ਉਤਰੇ। ਦਾਦੀ ਮਾਂ ਕੋਲ ਆ ਕੇ ਆਖਣ ਲੱਗੇ, ਮਾਂ, ਆਪਣਾ ਧਰਿਆ ਟਕਿਆ ਦੱਸ ਕੇ ਦੱਬ ਕੇ ਹੀ ਨਾ ਮਰ ਜੀਂ। ਹੁਣ ਥੋੜ੍ਹੇ ਮੈਂ ਗਮਾਊਂਗਾ, ਹੁਣ ਤਾਂ ਮੈਂ ਆਪਣੇ ਪੁੱਤਰ ਖਾਤਰ ਰੱਖੂੰਗਾ ਸਭ ਕੁਝ। ਮੈਂ ਤੈਥੋਂ ਕੀ ਲੁਕੋ ਕੇ ਰੱਖਣਾ ਹੈ, ਸਭ ਕੁਝ ਤੇਰਾ ਹੀ ਹੈ, ਦਾਦੀ ਮਾਂ ਨੇ ਆਖਿਆ। ਪਰ ਉਹ ਜਿਵੇਂ ਬਹੁਤ ਡਰ ਗਈ ਸੀ। ਆਪਣੀਆਂ ਧੀਆਂ ਨੂੰ ਨਾ ਦੇ ਜੀਂ ਸਭ ਕੁਝ, ਹੋਰ ਮੰਗਤਾ ਬਣਾ ਜੇ। ਮੈਂ ਗਾਹਾਂ ਆਪਣੇ ਪੁੱਤ ਨੂੰ ਕੀ ਦੇਊਂਗਾ। ਕਿਸੇ ਕੰਮ ਦੇ ਬਹਾਨੇ ਦਾਦੀ ਮਾਂ ਉੱਠ ਕੇ ਜਾਣ ਲੱਗੀ। ਉਹਨਾਂ ਬਾਂਹ ਤੋਂ ਫੜ ਕੇ ਬਿਠਾ ਲਈ। ਬੈਠ ਜਾ ਮਾਂ, ਖਾਂਦਾ ਤਾਂ ਨਹੀਂ ਮੈਂ ਤੈਨੂੰ, ਭੱਜੀ ਜਾਨੀ ਏਂ। ਉਹ ਖਿਝ ਕੇ ਬੋਲੇ ਸੀ।
ਹਾਂ ਦੱਸ, ਮੈਂ ਤਾਂ ਧਾਰ ਕੱਢਣ ਨੂੰ ਉੱਠੀ ਸੀ, ਦਾਦੀ ਮਾਂ ਨੇ ਆਖਿਆ। ਧਾਰ ਦੇ ਮਾਰ ਗੋਲੀ, ਮੈਨੂੰ ਇਹ ਦੱਸ ਬਈ ਘਰ ਦਾ ਸਾਰਾ ਕੁਝ ਗਿਆ ਕਿੱਥੇ? ਸਹੁੰ ਤੇਰੀ ਮੇਰੇ ਕੋਲ ਕੁਛ ਨਹੀਂ, ਦਾਦੀ ਮਾਂ ਨੇ ਘਬਰਾ ਕੇ ਆਖਿਆ ਸੀ। ਗਿਆ ਕਿੱਧਰ ਨੂੰ ਫਿਰ? ਹੋਊ ਕਿਧਰੇ, ਆਪੇ ਥਿਆਜੂ ਨਾਲੇ। ਮੇਰੇ ਕਿਹੜਾ ਹੋਰ ਦੋ ਚਾਰ ਪੁੱਤ ਨੇ ਬਈ ਉਹਨਾਂ ਨੂੰ ਦੇ ਦੂੰ। ਦਾਦੀ ਮਾਂ ਨੇ ਉਹੀ ਦਲੀਲਾਂ ਦੁਹਰਾਈਆਂ। ਮਾਂ ਮੇਰੇ ਨਾਲ ਚਲਾਕੀ ਨਾ ਕਰ, ਨਹੀਂ ਤਾਂ ਮੈਂ ਤੇਰੇ ਸਾਹਮਣੇ ਖੂਹ 'ਚ ਛਾਲ ਮਾਰਦਾ। ਬਾਪੂ ਜੀ ਨੇ ਵਿਹੜੇ 'ਚ ਲੱਗੀ ਖੂਹੀ ਵੱਲ ਹੱਥ ਕਰਕੇ ਆਖਿਆ। ਨਾ ਵੇ ਪੁੱਤਾ, ਹਾੜੇ ਵੇ ਪੁੱਤਾ, ਦਾਦੀ ਮਾਂ ਹੱਥ ਜੋੜ ਰਹੀ ਸੀ, ਨਾਲੇ ਰੋ ਰਹੀ ਸੀ। ਜੇ ਚੀਜ਼ਾਂ ਤੈਨੂੰ ਮੇਰੀ ਜਾਨ ਨਾਲੋਂ ਵੀ ਪਿਆਰੀਆਂ ਨੇ, ਫਿਰ ਬੇਸ਼ੱਕ ਰੱਖ ਲੈ। ਬਾਪੂ ਜੀ ਗੁੱਸੇ ਵਿੱਚ ਆ ਗਏ ਸਨ। ਤੂੰ ਜੋ ਕੁਝ ਆਖੇਂਗਾ ਮੈਂ ਜਿੱਥੇ ਮਰਜ਼ੀ ਲਿਆ ਕੇ ਦਿਆਂ, ਲਿਆ ਕੇ ਦੇਵਾਂਗੀ। ਤੂੰ ਇਉਂ ਨਾ ਕਰ। ਲਿਆ ਕੇ ਦੇਣ ਨੂੰ ਮੈਂ ਕੋਈ ਮਾੜਾ ਮੰਗਤਾ? ਮੈਂ ਆਪਦੇ ਪਿਓ ਦਾ ਪੁੱਤ ਆਂ। ਉਹ ਮੈਨੂੰ ਬੇਦਖਲ ਕਰਕੇ ਨਹੀਂ ਗਿਆ। ਸੋਨੇ ਚਾਂਦੀ ਦੀਆਂ ਬਲਣੀਆਂ ਭਰੀਆਂ ਮੈਂ ਆਪ ਦੇਖੀਆਂ ਨੇ, ਛੋਟੇ ਹੁੰਦੇ ਨੇ, ਉਹ ਕਿੱਧਰ ਗਈਆਂ? ਦਾਦੀ ਮਾਂ ਗੁੰਮਸੁੰਮ ਬੈਠੀ ਸੀ, ਰੋਈ ਜਾ ਰਹੀ ਸੀ। ਬੀਬੀ ਥੰਮਲੇ ਓਹਲੇ ਖੜ੍ਹੀ ਹੱਥ ਜੋੜੀ ਰੱਬ ਨੂੰ ਧਿਆ ਰਹੀ ਸੀ ਬਈ ਤੂੰ ਹੀ ਬੌੜ ਇਸ ਵੇਲੇ। ਮੈਂ ਬਹੁਤ ਚਿਰ ਤੋਂ ਬਾਪੂ ਜੀ ਨਾਲ ਕਦੇ ਕੋਈ ਗੱਲ ਨਹੀਂ ਸੀ ਕੀਤੀ, ਪਰ ਇਸ ਵੇਲੇ ਲੱਗਿਆ ਪਤਾ ਨਹੀਂ ਘਰ 'ਚ ਕੀ ਹੋ ਜਾਣਾ। ਮੈਂ ਰਸੋਈ 'ਚੋਂ ਉੱਠ ਕੇ ਦਾਦੀ ਮਾਂ ਦੇ ਕੋਲ ਜਾ ਖੜ੍ਹੀ ਹੋਈ। ਤੂੰ ਜਾ, ਮੈਨੂੰ ਗੱਲ ਕਰਨ ਦੇ, ਬਾਪੂ ਜੀ ਨੇ ਮੈਨੂੰ ਕੌੜ ਕੇ ਆਖਿਆ। ਮੈਂ ਫੇਰ ਵੀ ਖੜ੍ਹੀ ਰਹੀ। ਸੁਣਿਆ ਨਹੀਂ? ਉਹ ਫੇਰ ਮੇਰੇ ਵੱਲ ਝਾਕੇ। ਹੋ ਸਕਦਾ ਬਾਬਾ ਜੀ ਸਭ ਕੁਝ ਕਿਸੇ ਬੈਂਕ ਵਿੱਚ ਰੱਖ ਗਏ ਹੋਣ। ਉਹਨਾਂ ਦੇ ਸਾਰੇ ਕਾਗਜ਼ਾਂ ਵਾਲੇ ਟਰੰਕ ਦੇਖ ਲਓ। ਕੀ ਪਤਾ ਦਾਦੀ ਮਾਂ ਨੂੰ ਸੱਚੀਂ ਕਾਸੇ ਦਾ ਪਤਾ ਨਾ ਹੋਵੇ। ਇੰਨਾ ਆਕੜੋਗੇ, ਦਾਦੀ ਮਾਂ ਨੇ ਹੌਲ ਨਾਲ ਹੀ ਮਰ ਜਾਣਾ। ਮੈਂ ਹੌਸਲਾ ਕਰਕੇ ਆਖ ਦਿੱਤਾ। ਬਾਪੂ ਜੀ ਮੇਰੀ ਵੱਲ ਇੱਕ ਪਲ ਝਾਕਦੇ ਰਹੇ, ਫਿਰ ਉੱਠ ਕੇ ਉੱਪਰ ਚੁਬਾਰੇ ਦੀਆਂ ਪੌੜੀਆਂ ਚੜ੍ਹ ਗਏ। ਸ਼ਾਇਦ ਪੀਣ ਲੱਗ ਗਏ ਸਨ। ਉਸ ਰਾਤ ਦਾਦੀ ਮਾਂ ਬਹੁਤ ਦਹਿਲ ਗਈ ਸੀ। ਉਸ ਨੂੰ ਲੱਗਦਾ ਸੀ ਇਹ ਵੀ ਸੱਚਾ ਹੈ। ਰਾਤ ਨੂੰ ਉਹ ਮੈਨੂੰ ਨਾਲ ਲੈ ਕੇ ਪੁਰਾਣੇ ਘਰ ਦੇ ਪਿਛਲੇ ਚੁਬਾਰੇ ਅੰਦਰ ਸੁੱਤੀ, ਤਾਂ ਜੋ ਬਾਪੂ ਜੀ ਨੂੰ ਪਤਾ ਨਾ ਲੱਗੇ, ਕਿਉਂਕਿ ਇਹ ਚੁਬਾਰਾ ਬਹੁਤਾ ਮੰਜਿਆਂ ਬਿਸਤਰਿਆਂ ਨਾਲ ਹੀ ਭਰਿਆ ਰਹਿੰਦਾ ਸੀ। ਰਾਤ ਨੂੰ ਹੀ ਉਸਨੇ ਸੰਤੇ ਨਾਈ ਨੂੰ ਪਟਿਆਲੇ ਭੇਜ ਦਿੱਤਾ ਬਈ ਫੁੱਫੜ ਜੀ ਆ ਕੇ ਮਿਲ ਜਾਣ, ਜ਼ਰੂਰੀ ਕੰਮ ਹੈ। ਅਗਲੇ ਦਿਨ ਦੁਪਹਿਰ ਤੱਕ ਬਾਪੂ ਜੀ ਸੁੱਤੇ ਹੀ ਨਹੀਂ ਸੀ ਉੱਠੇ ਤੇ ਤੀਜੇ ਕੁ ਪਹਿਰ ਭੂਆ ਜੀ ਤੇ ਫੁੱਫੜ ਜੀ ਪਹੁੰਚ ਗਏ। ਵਾਪਸ ਮੁੜਦੇ ਉਹ ਬਾਪੂ ਜੀ ਨੂੰ ਵੀ ਤੇ ਮੈਨੂੰ ਵੀ ਨਾਲ ਪਟਿਆਲੇ ਲੈ ਆਏ। ਜਦੋਂ ਅਸੀਂ ਤੁਰਨ ਲੱਗੇ ਤਾਂ ਦਾਦੀ ਮਾਂ ਨੇ ਬੇਜੀ ਨੂੰ ਬਸ ਇੰਨਾ ਹੀ ਆਖਿਆ, ਕਾਕੇ ਦਾ ਖਿਆਲ ਰੱਖਿਓ, ਤੇ ਰੋ ਪਈ। ਪੰਦਰਾਂ ਕੁ ਦਿਨਾਂ ਮਗਰੋਂ ਪਿੰਡੋਂ ਬੰਦਾ ਆਇਆ, ਚਲੋ ਮਾਂ ਜੀ ਪੂਰੇ ਹੋ ਗਏ। ਪਲ ਦੇ ਪਲ ਲਈ ਮੈਨੂੰ ਧਰਤੀ ਅਸਮਾਨ ਡੋਲਦੇ ਪ੍ਰਤੀਤ ਹੋਏ।
ਜਦੋਂ ਕਦੇ ਅਸੀਂ ਪਿੰਡ ਜਾਵਾਂਗੇ, ਦਾਦੀ ਮਾਂ ਉੱਥੇ ਨਹੀਂ ਹੋਵੇਗੀ, ਇਹ ਮੈਂ ਨਹੀਂ ਸੀ ਸੋਚਿਆ। ਅਸੀਂ ਉਦੋਂ ਹੀ ਕਾਰ 'ਚ ਪਿੰਡ ਨੂੰ ਤੁਰ ਪਏ। ਬਾਪੂ ਜੀ ਅਜੇ ਕੱਲ੍ਹ ਇੱਥੋਂ ਗਏ ਸਨ, ਪਰ ਉਹ ਪਿੰਡ ਅਜੇ ਨਹੀਂ ਸੀ ਪਹੁੰਚੇ। ਉੱਥੇ ਬੈਠੇ ਓਪਰੇ ਬੰਦੇ ਨੇ ਦੱਸਿਆ, ਮੈਂ ਸਵੇਰੇ ਜਦੋਂ ਪਹੁੰਚਿਆ ਮਾਂ ਜੀ ਦੁੱਧ ਰਿੜਕ ਕੇ ਹਟੇ ਸੀ। ਮੈਨੂੰ ਪੁੱਛਦੇ ਨੇ, ਵੇ ਭਾਈ ਤੂੰ ਕਿਹੜਾ ਏ, ਕਿੱਥੋਂ ਆਇਆ? ਮੈਂ ਕਿਹਾ, ਮਾਂ ਜੀ ਮੈਂ ਫਲਾਣੇ ਪਿੰਡ ਤੋਂ ਫਲਾਣਾ ਸਿਉਂ ਆਂ। ਸਰਦਾਰ ਕਾਕਾ ਸਿੰਘ ਹੋਰੀਂ ਕੱਲ੍ਹ ਆ ਗਏ ਸੀ ਸਾਡੇ ਪਿੰਡ, ਰਾਤ ਉੱਥੇ ਹੀ ਰਹਿ ਪਏ, ਅੱਜ ਆਉਣਗੇ। ਭਾਈ ਚਾਹ ਪੀਏਂਗਾ ਕਿ ਦੁੱਧ? ਮਾਂ ਜੀ ਨੇ ਪੁੱਛਿਆ ਸੀ। ਮੈਂ ਕਿਹਾ, ਮਾਂ ਜੀ ਚਾਹ ਪੀ ਲੂੰਗਾ। ਚੁੱਲ੍ਹੇ ਤੇ ਚਾਹ ਧਰਤੀ ਤੇ ਆਪ ਗੋਡਿਆਂ 'ਚ ਸਿਰ ਦੇ ਕੇ ਬੈਠ ਗਏ ਤੇ ਬੈਠੇ ਹੀ ਲੁੜਕ ਗਏ। ਕੋਈ ਆਖਦਾ ਸੀ ਦਿਲ ਫੇਲ ਹੋ ਗਿਆ, ਕੋਈ ਕਹਿੰਦਾ ਸੀ ਜਿਵੇਂ ਕਿਸੇ ਤੁਰੇ ਜਾਂਦੀ ਬਲਾ ਨੇ ਝੱਫ ਲਈ ਮਾਂ ਜੀ। ਪਰ ਰਲੀ ਤਾਈ ਦੱਸਦੀ ਸੀ, ਭੈਣੇ ਅੰਮਾ ਜੀ ਤਾਂ ਕਈ ਦਿਨਾਂ ਦੀ ਸਭ ਨਾਲ ਲੈਣੇ ਦੇਣੇ ਦੇ ਹਿਸਾਬ ਕਰਦੀ ਫਿਰਦੀ ਸੀ, ਜਿਵੇਂ ਕਿਤੇ ਵਾਂਢੇ ਜਾਣਾ ਹੋਵੇ। ਠੀਕ ਹੀ ਦਾਦੀ ਮਾਂ ਸਾਡੇ ਸਭਨਾਂ ਦੇ ਨਾਲ ਆਪਣੇ ਲੈਣੇ ਦੇਣੇ ਦੇ ਹਿਸਾਬ ਪੂਰੇ ਕਰਕੇ ਤੁਰੀ ਗਈ ਸੀ। ਅਸੀਂ ਵੀ ਜਦੋਂ ਦਾਦੀ ਮਾਂ ਯਾਦ ਆਉਂਦੀ ਹੈ ਤਾਂ ਜੀਅ ਕਰਦਾ ਹੈ ਕੋਈ ਦੱਸੇ ਕਿ ਸੱਚਮੁੱਚ ਕੋਈ ਅਗਲਾ ਜਨਮ ਹੁੰਦਾ ਹੈ। ਧੰਨਵਾਦ ਜੀ। ਇਹ ਸਵੈ ਜੀਵਨੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੀਆਂ ਕਹਾਣੀਆਂ ਤੇ ਨਾਵਲ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।